ਹਾਕੀ ਟੀਮ ਕਪਤਾਨ ਦੇ ਪਿੰਡ 'ਚ ਹੋਈ ਠਾਹ-ਠਾਹ।
ਗੋਲੀਆਂ ਚੱਲਣ ਡਈਆਂ ਸੀ ਇੱਥੇ, ਗੋਲੀ ਚੱਲੀ ਆ।
ਗੋਲੀਆਂ ਨਾਲ ਦਹਿਲਿਆ ਇਲਾਕਾ, ਹਥਿਆਰਾਂ ਨਾਲ ਲੈਸ ਬੰਦੇ ਕਰ ਗਏ ਕਾਂਡ, ਸਹਿਮੇ ਲੋਕ, ਲੱਗ ਗਿਆ ਮੇਲਾ। ਪੰਜਾਬ ਦੇ ਵਿੱਚ ਇੱਕ ਵੱਡਾ ਕਾਂਡ ਹੋਇਆ ਤੇ ਇੱਕ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਜੀ ਹਾਂ, ਇਹ ਤਸਵੀਰਾਂ ਉਸੇ ਵਾਕਿਏ ਦੀਆਂ ਨੇ। ਦੁਕਾਨ ਦੇ ਸ਼ਟਰ ਵਿੱਚ ਫਸਿਆ ਹੋਇਆ ਫਾਇਰ ਤੇ ਦੁਕਾਨ ਦੇ ਅੰਦਰ ਰੱਖੇ ਹੋਏ ਡੱਬਿਆਂ ਦੇ ਵਿੱਚ ਬਣੇ ਹੋਏ ਇਹ ਗੋਲੇ ਇਸੇ ਵਾਰਦਾਤ ਦੇ ਦੌਰਾਨ ਨੁਕਸਾਨੇ ਗਏ ਨੇ। ਇਹ ਵੱਡੀ ਵਾਰਦਾਤ ਭਾਰਤੀ ਹਾਕੀ ਟੀਮ ਦੇ ਕਪਤਾਨ ਦੇ ਪਿੰਡ ਵਿੱਚ ਹੋਈ ਹੈ, ਜਿੱਥੇ ਕਿ ਅਣਪਛਾਤਿਆਂ ਦੇ ਵੱਲੋਂ ਫਾਇਰ ਕੱਢੇ ਗਏ ਨੇ। ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ ਤੇ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਲੋਕਾਂ ਦਾ ਇਕੱਠ ਹੋਇਆ ਪਿਆ। ਦਰਅਸਲ ਪੰਜਾਬ ਦੇ ਵਿੱਚ ਇੱਕ ਪਿੰਡ ਦੇ ਅੰਦਰ ਹਥਿਆਰਾਂ ਨਾਲ ਲੈਸ ਅਣਪਛਾਤੇ ਬੰਦਿਆਂ ਦੇ ਵੱਲੋਂ ਇਹ ਕਾਂਡ ਕੀਤਾ ਗਿਆ। ਪਿੰਡ ਦੇ ਵਿੱਚ ਇਸ ਵਾਰਦਾਤ ਦੇ ਚਲਦਿਆਂ ਮੇਲਾ ਲੱਗਿਆ ਹੋਇਆ ਦਿਖਾਈ ਦੇ ਰਿਹਾ। ਆਓ ਹੁਣ ਤੁਹਾਨੂੰ ਦੱਸਦੇ ਹਾਂ ਕਿ ਆਖਿਰ ਪੂਰਾ ਮਾਮਲਾ ਕੀ ਹੈ। ਹਥਿਆਰਾਂ ਨਾਲ ਲੈਸ ਹੋ ਕੇ ਆਏ ਕੁਝ ਅਣਪਛਾਤਿਆਂ ਦੇ ਵੱਲੋਂ ਗੋਲੀਆਂ ਦਾਗੀਆਂ ਗਈਆਂ ਨੇ। ਦੱਸਿਆ ਜਾ ਰਿਹਾ ਕਿ ਤਿੰਨ ਅਣਪਛਾਤੇ ਵਿਅਕਤੀ ਮੋਟਰਸਾਈਕਲ ਤੇ ਸਵਾਰ ਹੋ ਕੇ ਸੁਖਦੇਵ ਸਿੰਘ ਦੇ ਪਿੱਛੇ ਲੱਗੇ ਹੋਏ ਹੁੰਦੇ ਨੇ, ਤਾਂ ਜਿਉਂ ਹੀ ਉਹ ਪਿੰਡ ਦੇ ਅੰਦਰ ਦਾਖਲ ਹੁੰਦਾ ਹੈ ਤਾਂ ਉਸ ਵੇਲੇ ਉਹ ਉਸ ਦੇ ਉੱਪਰ ਸ਼ਰੇਆਮ ਗੋਲੀਆਂ ਦਾਗ ਦਿੰਦੇ ਨੇ ਤੇ ਇਸ ਪੂਰੀ ਵਾਰਦਾਤ ਦੇ ਵਿੱਚ ਸੁਖਦੇਵ ਸਿੰਘ ਬੁਰੇ ਤਰੀਕੇ ਦੇ ਨਾਲ ਫੱਟੜ ਹੋ ਜਾਂਦਾ ਹੈ ਤੇ ਉਸ ਦੇ ਦੋ ਗੋਲੀਆਂ ਲੱਗਦੀਆਂ ਨੇ।
ਗੱਲ ਦਾ ਪਤਾ ਨਹੀਂ ਕੋਈ ਵੀ। ਉੱਧਰੋਂ ਆਇਆ ਪਿੰਡ ਵੱਲੋਂ, ਉਹ ਮੱਖਣ ਮੰਡੀ ਲਾਗੇ ਪਿੰਡ ਵਾ, ਉੱਧਰੋਂ ਆਇਆ ਤੇ ਇਕੱਲਾ ਆਇਆ ਮੋਟਰਸਾਈਕਲ ਦੇ ਉੱਤੇ, ਤੇ ਉੱਧਰੋਂ ਖੱਖਾਂ ਵਾਲੇ ਰਾਹ ਤੋਂ ਆਏ ਆ ਤਿੰਨ ਜਣੇ ਆ, ਤੇ ਉਹਨਾਂ ਤਿੰਨਾਂ ਦੇ ਕੋਲ ਪਿਸਤੌਲ ਆ ਇਹੋ ਦੋ ਦੋ ਹੱਥਾਂ ਦੇ ਵਿੱਚ ਆ।
ਕੀ ਪਛਾਣ ਹੋ ਪਈ ਕੌਣ ਹੈਗੇ ਸੀ ਉਹ ਜਿਨ੍ਹਾਂ ਨੇ ਗੋਲੀਆਂ ਚਲਾਈਆਂ?
ਪਛਾਣ ਤੇ ਹੁਣ ਫੇਰ ਉਹਨੂੰ ਮੁੰਡੇ ਨੂੰ ਪਤਾ ਵੀ ਕੌਣ ਆ, ਕੌਣ ਨਹੀਂ, ਜਾਂ ਫਿਰ ਲਾਗੇ ਬੰਨੇ ਮਾੜੇ ਮੋਟੇ ਹੋਣਗੇ, ਜਾਂ ਹੁਣ ਵੀਡੀਓ ਉਹ ਦੂਜੇ ਕੈਮਰਾ ਕੋਈ ਵੇਖਿਆ ਜਾਊ ਤੇ ਫਿਰ ਪਤਾ ਲੱਗੂਗਾ।
ਅਜੇ ਤੱਕ ਕੋਈ ਕੈਮਰੇ ਦੀ ਫੋਟੋ ਸਾਹਮਣੇ ਆਈ ਆ?
ਨਹੀਂ, ਸਾਡੇ ਸਾਹਮਣੇ ਨਹੀਂ ਆਈ। ਪੁਲਿਸ ਆਈ ਸੀ, ਦੋ ਤਿੰਨ ਬੰਦੇ ਆਏ ਪੁਲਿਸ ਦੇ, ਉਹਨਾਂ ਪਤਾ ਨਹੀਂ ਕੈਮਰਾ ਵੇਖਿਆ ਕਿ ਨਹੀਂ ਕੋਈ ਵੇਖਿਆ ਜੀ।
ਕੀ ਪੁਲਿਸ ਵੱਲੋਂ ਕੀ ਕਿਹਾ ਗਿਆ ਹੁਣ?
ਨਹੀਂ, ਪੁਲਿਸ ਵੱਲੋਂ ਅਸੀਂ ਨਹੀਂ ਕੋਈ ਗੱਲਬਾਤ ਸੁਣੀ। ਉੱਥੇ ਤੇ ਮੁਲਕ ਹੀ ਬਹੁਤ ਜ਼ਿਆਦਾ ਇਕੱਠਾ, ਸਾਰਾ ਪਿੰਡ ਹੀ ਇਕੱਠਾ ਹੋਇਆ ਹੁੰਦਾ, ਜਿੱਦਾਂ ਵੋਟਾਂ ਦੇ ਵਿੱਚ ਇਕੱਠੇ ਹੋ ਜਾਂਦੇ ਆ ਇੱਦਾਂ।
ਕਿੰਨੀਆਂ ਗੋਲੀਆਂ ਲੱਗੀਆਂ ਵਾ ਤੁਹਾਡੇ ਬੱਚੇ ਦੇ?
ਗੋਲੀ ਬੱਚੇ ਦੇ ਦੋ ਗੋਲੀਆਂ ਖਣੀ ਤਿੰਨ ਲੱਗੀਆਂ।
ਕਿੱਥੇ ਲੱਗੀਆਂ ਗੋਲੀਆਂ?
ਇੱਥੇ ਲੱਗੀਆਂ, ਇੱਕ ਵੱਖੀਓਂ ਆਂਦੇ ਨਿਕਲ ਗਈ ਆ ਤੇ ਇੱਕ ਇੱਥੇ ਆ ਟੂਈ ਤੇ ਲੱਗੀ ਇੱਥੇ। ਐਂ ਪਿੱਛਾ ਜੂ ਦੇਤਾ ਨਾ ਉਹਨੇ, ਮੋਟਰਸਾਈਕਲ ਆਇਆ ਰੋ ਗਲੀ ਆ ਕਲਾ।
ਕੋਈ ਪੁਰਾਣੀ ਰੰਜਿਸ਼ ਆ ਜਿਸ ਦੇ ਕਾਰਨ ਗੋਲੀਆਂ ਚਲਾਈਆਂ ਗਈਆਂ?
ਨਹੀਂ ਵੀ sarpanchi ਦੇ ਕਾਰਨ ਹੀ ਕਿ ਚੱਲੀਆਂ ਗਈਆਂ।
sarpanchi ਦਾ ਕਰਕੇ ਚਲਾਈਆਂ ਗਈਆਂ?
ਹਾਂ।
ਉਹ ਦੱਸਿਆ ਜਾਂਦਾ ਪੈਸਿਆਂ ਦਾ ਲੈਣ ਦੇਣ ਹੈਗਾ ਸੀ।
ਨਹੀਂ, ਪੈਸਿਆਂ ਦਾ ਕੋਈ ਲੈਣ ਦੇਣ ਨਹੀਂ ਉਹਦਾ।
ਉਧਰ ਇਸ ਗੋਲੀकांड ਤੇ ਚਲਦਿਆਂ ਪਿੰਡ ਦੇ ਵਿੱਚ ਸਹਿਮ ਦਾ ਮਾਹੌਲ ਬਣ ਗਿਆ ਤੇ ਲੋਕ ਇਕੱਠੇ ਹੋ ਗਏ ਨੇ, ਕਿਉਂਕਿ ਇਸ ਪਿੰਡ ਦੇ ਅੰਦਰ ਇੱਕ ਵੱਡੀ ਵਾਰਦਾਤ ਹੋਈ ਹੈ।
ਪਤਾ ਨਹੀਂ, ਮੈਂ ਤਾਂ ਇੱਥੇ ਨਹੀਂ ਸੀ, ਗੋਲੀਆਂ ਚੱਲਣ ਡਈਆਂ ਸੀ ਇੱਥੇ, ਗੋਲੀ ਚੱਲੀ ਆ।
ਕਿੰਨੇ ਲੋਕ ਸੀ ਜਿੰਨਾ ਇਹ ਹਮਲਾਵਰ?
ਤਿੰਨ ਲੋਕ ਦੱਸਦੇ ਆ।
ਸੁਖਦੇਵ ਸਿੰਘ ਕਿੱਥੇ ਬੈਠਾ ਹੋਇਆ ਸੀ?
ਸੁਖਦੇਵ ਸਿੰਘ ਇੱਧਰੋਂ ਆਉਣ ਡਿਆ ਸੜਕ ਤੋਂ ਇਕਲ ਗੱਡੇ ਵਾਲੇ ਬੰਨੇ, ਉਹ ਮਗਰ ਲੱਗੇ ਆਉਣ ਡਿਆ।
ਕਿੰਨੇ ਵਜੇ ਦੀ ਗੱਲ ਹੈ ਜੀ?
ਇਹ ਮੇਰੇ ਖਿਆਲ 12 ਕੁ ਵਜੇ ਦੀ ਗੱਲ ਆ।
ਕੋਈ ਕਾਰਨ ਪਤਾ ਲੱਗਾ ਇਸ ਚੀਜ਼ ਦਾ ਕੋਈ?
ਨਹੀਂ, ਕਾਰਨ ਦਾ ਨਹੀਂ ਪਤਾ ਲੱਗਾ।
ਕਿੰਨੇ ਬੰਦੇ ਸੀ ਜਿਨ੍ਹਾਂ ਨੇ ਗੋਲੀ?
ਤਿੰਨ ਬੰਦੇ
ਮੂੰਹ ਵਲੇਟੇ ਕਿ ਨਹੀਂ?
ਮੂੰਹ ਲਪੇਟੇ।
ਸੁਖਦੇਵ ਸਿੰਘ ਹੁਣ ਕਿੱਥੇ ਨੇ ਇਸ ਟਾਈਮ?
ਹੁਣ ਹਸਪਤਾਲ ਆ।
ਉਹਨਾਂ ਦੇ ਹਾਲਾਤ ਜਿਹੜੇ ਕਿਵੇਂ ਦੇ ਨੇ?
ਹੁਣ ਦੱਸਦੇ ਵੀ ਕੁਛ ਠੀਕ ਆ।
ਇਹ ਤਿੰਨ ਬੰਦੇ ਕਿੱਧਰੋਂ ਆਏ ਸੀ?
ਇਕਲ ਗੱਡੇ ਵਾਲੇ ਬੰਨੇ ਆਏ।
ਕੋਈ ਰੰਜਿਸ਼ ਵਗੈਰਾ ਤਾਂ ਨਹੀਂ ਪਾਈ ਜੀ?
ਨਹੀਂ, ਪਤਾ ਨਹੀਂ, ਕੋਈ ਕਹਿ ਨਹੀਂ ਸਕਦੇ।
ਉਧਰ ਇਸ ਵਾਰਦਾਤ ਦੀ ਸੂਚਨਾ ਮਿਲਦੇ ਪੁਲਿਸ ਮੌਕੇ ਤੇ ਪਹੁੰਚੀ ਹੈ ਤੇ ਆਓ ਤੁਸੀਂ ਵੀ ਸੁਣੋ।
ਇਹ ਸਾਨੂੰ ਅੱਜ ਇਨਫੋਰਮੇਸ਼ਨ ਆਈ ਸੀਗੀ ਕਿ ਸਰਦਾਰ ਸੁਖਦੇਵ ਸਿੰਘ ਨੇ ਇੱਥੇ ਤਿੰਮੋਵਾਲ ਦੇ, ਕਿ ਉਹਨਾਂ ਨੂੰ ਕੋਈ ਮੋਟਰਸਾਈਕਲ ਸਵਾਰ ਆ ਕੇ ਤੇ ਉਹਨਾਂ ਦੇ ਉੱਤੇ ਉਹਨਾਂ ਨੇ ਮਤਲਬ ਗੋਲੀਆਂ ਚਲਾਈਆਂ। ਉਹਨਾਂ ਨੂੰ ਹਸਪੀਟਲ ਫੋਰਟਿਸ ਜਿਹੜਾ ਐਡਮਿਟ ਕਰਾਇਆ ਗਿਆ ਤੇ ਜਿੱਥੇ ਉਹਨਾਂ ਦਾ ਟ੍ਰੀਟਮੈਂਟ।
ਕਿੰਨੀਆਂ ਗੋਲੀਆਂ ਲੱਗੀਆਂ?
ਗੋਲੀਆਂ ਤੇ ਇੱਥੇ ਮਤਲਬ ਕੁਝ ਖੋਲ ਮਿਲੇ ਨੇ, ਬਟ ਅਜੇ ਐਗਜ਼ੈਕਟ ਕਲੀਅਰ ਨਹੀਂ ਹੋ ਰਿਹਾ ਵੀ ਕਿੰਨੀਆਂ ਚੱਲੀਆਂ, ਕਿੰਨੀਆਂ ਉਹਨਾਂ ਦੇ ਲੱਗੀਆਂ, ਕਿਉਂਕਿ ਉੱਥੇ ਜਾ ਕੇ ਪਤਾ ਲੱਗਣਾ। ਅਸੀਂ ਜਾ ਰਹੇ ਹਾਂ ਹਸਪੀਟਲ।
ਦੱਸਿਆ ਯਾਰ ਇਹ ਤਿੰਨ ਗੋਲੀਆਂ ਜਿਹੜੀਆਂ ਵਾ ਉਹਨਾਂ ਦੇ ਲੱਗੀਆਂ, ਦੋ ਪਿੱਠ ਤੇ ਇੱਕ ਲੱਤ ਤੇ ਲੱਗੀ ਹੈ।
ਕੀ ਰੰਗ
ਇਹ ਅਜੇ ਮਤਲਬ ਕਲੀਅਰ ਨਹੀਂ ਹੈਗਾ ਜੀ, ਕਿਸੇ ਨੂੰ ਵੀ ਨਹੀਂ ਕਲੀਅਰ ਹੈਗਾ।
ਕਥਿਤ ਦੋਸ਼ੀ ਕਿੰਨੇ ਪਾਏ ਗਏ ਨੇ?
ਇਹ ਮੋਟਰਸਾਈਕਲ ਸਵਾਰ ਸੀਗੇ ਤਿੰਨ। ਹਾਂਜੀ, ਇਹ ਕਲੀਅਰ ਕਰ ਰਹੇ ਹਾਂ ਜੀ ਸਾਰਾ।
ਕਿਹੜੀ ਸਾਈਡ ਤੋਂ ਆ ਰਹੇ ਸੀ, ਕੋਈ ਪਤਾ ਨਹੀਂ? ਕੈਮਰਾ ਫੁਟੇਜ ਕੋਈ ਮਿਲਦੀ ਇਸ ਚੀਜ਼ ਦੀ?
ਕਰ ਰਹੇ ਹਾਂ ਜੀ, ਅਜੇ ਸਪੌਟ ਤੇ ਹੀ ਖੜ੍ਹੇ ਹਾਂ, ਇਹ ਸਾਰਾ ਕਰ ਰਹੇ ਹਾਂ।
ਦੱਸਦੀ ਕਿ amritsar ਦੇ ਪਿੰਡ ਤਿੰਮੋਵਾਲ ਥਾਣਾ ਖਿਲਚੀਆਂ ਵਿਖੇ ਇਹ ਵੱਡੀ ਵਾਰਦਾਤ ਕੁਝ ਅਣਪਛਾਤਿਆਂ ਦੇ ਵੱਲੋਂ ਅੰਜਾਮ ਦਿੱਤੀ ਗਈ ਹੈ। jagbani ਟੀਵੀ ਦੇ ਲਈ amritsar ਤੋਂ ਸੁਖਚੈਨ ਸਿੰਘ ਦੀ ਰਿਪੋਰਟ।